ਨੂੰ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਪਰੇਡ ਰਾਸ਼ਟਰੀ ਸੈਲੂਟ, ਸਲਾਮੀ ਸ਼ਸਤ। ਪਰੇਡ ਬਾਜੂ ਸ਼ਸਤ।
ਸੂਫੀ ਸੰਤ ਫਕੀਰ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਧਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਰਾਜ ਪੱਧਰੀ ਸਮਾਗਮ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ। ਪਰੇਡ ਕਮਾਂਡਰ ਗਜ਼ਲਪ੍ਰੀਤ ਕੌਰ ਮੁੱਖ ਮੰਤਰੀ ਜੀ ਨੂੰ ਪਰੇਡ ਦੇ ਨਿਰੀਖਣ ਦਾ ਸੱਦਾ ਦੇਣ ਲਈ ਆ ਰਹੇ ਹਨ ਤੇ ਪੰਜਾਬ ਦੇ ਚੀਫ ਸੈਕਟਰੀ ਸ਼੍ਰੀ ਕੈਪ ਸਿਨਹਾ ਤੇ ਉਹਨਾਂ ਦੇ ਨਾਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਮੁੱਖ ਮੰਤਰੀ ਜੀ ਨੂੰ ਐਸਕੌਰਟ ਕਰਕੇ ਪਰੇਡ ਦੇ ਨਿਰੀਖਣ ਲਈ ਲੈ ਕੇ ਜਾਣਗੇ। ਬਾਬਾ ਸ਼ੇਖ ਫਰੀਦ ਦੀ ਚਰਨ ਛੋਹ ਧਰਤੀ ਫਰੀਦਕੋਟ ਵਿਖੇ ਮੁੱਖ ਮੰਤਰੀ ਜੀ ਨੇ ਸਾਡੇ ਦੇਸ਼ ਤੇ ਦੀ ਆਨ ਤੇ ਸ਼ਾਨ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ। ਹੁਣ ਮੁੱਖ ਮੁੱਖ ਮੰਤਰੀ ਜੀ ਪਰੇਡ ਦਾ ਨਿਰੀਖਣ ਕਰਨ ਲਈ ਜਾ ਰਹੇ ਹਨ। ਉਹਨਾਂ ਦੇ ਨਾਲ ਹਨ ਪੰਜਾਬ ਦੇ ਚੀਫ ਸੈਕਟਰੀ ਸ਼੍ਰੀ ਕੈਪ ਸਿਨਹਾ ਤੇ ਸੀਨੀਅਰ ਆਈਪੀਐਸ ਅਧਿਕਾਰੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ। ਸਾਡੇ ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅਜਿਹੇ ਮੁੱਖ ਮੰਤਰੀ ਹਨ ਜੋ ਆਮ ਸਧਾਰਨ ਘਰਾਂ ਵਿੱਚੋਂ ਉੱਠ ਕੇ ਅਤੇ ਬਿਨਾਂ ਕਿਸੇ ਸਿਆਸੀ ਪਿਛੋਕੜ ਦੇ ਕੇਵਲ ਆਪਣੀ ਮਿਹਨਤ, ਲਗਨ ਤੇ ਹਿੰਮਤ ਦੇ ਨਾਲ ਲੋਕ ਸੇਵਾ ਦੇ ਜਜ਼ਬੇ ਕਰਕੇ ਇਸ ਮਕਾਮ ਦੇ ਉੱਪਰ ਪੁੱਜੇ ਹਨ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿੱਥੇ ਪਹਿਲਾਂ ਦੁਨੀਆ ਭਰ ਵਿੱਚ ਰੰਗਮੰਚ ਰਾਹੀਂ ਪੰਜਾਬੀ ਬੋਲੀ, ਸੱਭਿਆਚਾਰ ਦਾ ਪ੍ਰਚਾਰ ਤੇ ਪਸਾਰ ਕੀਤਾ, ਉੱਥੇ ਹੀ ਹੁਣ ਉਹ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਲਈ ਪੰਜਾਬੀਆਂ ਨਾਲ ਰਲ ਕੇ ਹੰਭਲਾ ਮਾਰ ਰਹੇ ਹਨ। ਸਤਾਰਾਂ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਤੌਜ ਵਿਖੇ ਪਿਤਾ ਮਾਸਟਰ ਮਹਿੰਦਰ ਸਿੰਘ ਜੀ ਅਤੇ ਮਾਤਾ ਸਰਦਾਰਨੀ ਹਰਪਾਲ ਕੌਰ ਜੀ ਦੇ ਘਰ ਜਨਮੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਲਾ ਦੇ ਖੇਤਰ ਦੇ ਨਾਲ-ਨਾਲ ਸਮਾਜ ਸੇਵਾ ਤੇ ਸਿਆਸਤ ਵਿੱਚ ਵੀ ਆਪਣੀ ਵਿਲੱਖਣ ਪਹਿਚਾਣ ਬਣਾਈ ਹੈ।
ਅਤੇ ਦੇਸ਼ ਦੇ ਵਿੱਚ ਇੱਕ ਨਵੀਂ ਸਿਆਸਤ ਦੀਆਂ ਪੈੜਾਂ ਪਾਈਆਂ ਹਨ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ ਪ੍ਰਭਾਵਿਤ ਹੋ ਕੇ ਆਪ ਆਮ ਆਦਮੀ ਪਾਰਟੀ ਜ਼ਰੀਏ ਪੰਜਾਬ ਤੇ ਪੰਜਾਬੀ ਦੀ ਸੇਵਾ ਵਿੱਚ ਕੁੱਦੇ। ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਨ। ਮੁੱਖ ਮੰਤਰੀ ਜੀ ਪਰੇਡ ਦਾ ਨਿਰੀਖਣ ਕਰ ਰਹੇ ਹਨ। ਉਹਨਾਂ ਦੇ ਨਾਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ, ਚੀਫ ਸੈਕਟਰੀ ਸ਼੍ਰੀ ਕੈਪ ਸਿਨਹਾ, ਪਹਿਲੀ ਟੁਕੜੀ B S F Border Security Force, platoon commander S I Anurag Saini, ਦੂਜੀ ਟੁਕੜੀ ਪੰਜਾਬ ਪੁਲਿਸ ਦੀ, ਪਲਾਟੂਨ ਕਮਾਂਡਰ ਐਸਆਈ ਗੁਰਪਿੰਦਰ ਸਿੰਘ, ਤੀਸਰੀ ਟੁਕੜੀ ਵੀ ਪੰਜਾਬ ਪੁਲਿਸ ਮਹਿਲਾ ਵਿੰਗ, ਪਲਾਟੂਨ ਕਮਾਂਡਰ ਐਸਆਈ ਸ਼ਮ ਸ਼ਮਦੀਸ਼ ਕੌਰ, ਚੌਥੀ ਟੁਕੜੀ ਪੰਜਾਬ ਆਰਮਡ ਪੁਲਿਸ ਮਹਿਲਾ ਵਿੰਗ, ਪਲਾਟੂਨ ਕਮਾਂਡਰ ਏਐਸਆਈ ਬਿੰਦੂ ਬਾਲਾ। ਅਗਲੀ ਟੁਕੜੀ ਜਿਸ ਵੱਲ ਮੁੱਖ ਮੰਤਰੀ ਜੀ ਦਾ ਕਾਫਲਾ ਵਧ ਰਿਹਾ, ਪੰਜਾਬ armed police P A P Jalandhar, platoon commander A S I Arjun Chand, Punjab armed police P A P Jalandhar ਦੀ ਟੁਕੜੀ, ਪਲਾਟੂਨ ਕਮਾਂਡਰ ਏਐਸਆਈ ਕੁਲਦੀਪ ਸਿੰਘ। ਤੇ ਜਿਸ ਮਾਰਚ ਪਾਸਟ ਇਸ ਪਰੇਡ ਦੇ ਨਿਰੀਖਣ ਦੌਰਾਨ ਮੁੱਖ ਮੰਤਰੀ ਜੀ ਹੁਣ ਜਿਸ ਟੁਕੜੀ ਦਾ ਮੁਆਇਨਾ ਕਰ ਰਹੇ ਹਨ, ਅਗਲੀ ਟੁਕੜੀ ਰਾਜਸਥਾਨ Armed Police, platoon commander S I Gobind Kumar, Punjab Home Guards, platoon commander Sukhdev Singh, Baba Farid Public School, S G M Senior Secondary School, Khalsa Senior Secondary School Faridkot, ਸਰਕਾਰੀ ਬਰਜਿੰਦਰਾ college Faridkot, major Ajaib Singh convent school, Akal academy Jand Sahib, Shri Jawahar Navodaya Vidyalaya Kauni, Guru Gobind Singh international Deep school Deep Singh ਵਾਲਾ, ਪੰਜਾਬ ਆਰਮਡ ਪੁਲਿਸ ਦਾ ਬੈਂਡ ਦੀਆਂ ਦੋ ਟੁਕੜੀਆਂ, ਪੰਜਾਬ ਪੁਲਿਸ ਬੈਂਡ ਦਸ਼ਮੇਸ਼ ਸਕੂਲ ਤੇ ਬਾਬਾ ਫਰੀਦ ਸਕੂਲ। ਮੁੱਖ ਮੰਤਰੀ ਜੀ ਪਰੇਡ ਦੇ ਨਿਰੀਖਣ ਬਾਅਦ ਮੰਚ ਵੱਲ ਵਧ ਰਹੇ ਹਨ। ਪੰਜਾਬੀਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਉੱਨੀ ਸੌ ਬਾਈ ਵਿੱਚ ਪਹਿਲੀ ਵਾਰ ਧੂਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਉਮੀਦਵਾਰ ਵਜੋਂ ਪੰਜਾਬ ਵਿਧਾਨ ਸਭਾ ਲਈ ਚੁਣੇ ਗਏ। ਇਸ ਤੋਂ ਪਹਿਲਾਂ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਸੰਸਦ ਵਿੱਚ ਪੰਜਾਬ ਤੇ ਪੰਜਾਬੀ ਦੀਆਂ ਮੰਗਾਂ ਨੂੰ ਜ਼ੋਰਦਾਰ ਢੰਗ ਨਾਲ ਉਠਾਇਆ। ਆਪ ਦੋ ਹਜ਼ਾਰ ਚਾਰ ਵਿੱਚ ਆਪ ਦੋ ਹਜ਼ਾਰ ਚੌਦਾਂ ਵਿੱਚ ਪਹਿਲੀ ਵਾਰ ਸੰਗਰੂਰ ਹਲਕੇ ਤੋਂ ਸੋਲ੍ਹਵੀਂ ਲੋਕ ਸਭਾ ਲਈ ਰਿਕਾਰਡ ਵੋਟਾਂ ਨਾਲ ਚੁਣੇ ਗਏ ਅਤੇ ਮਈ ਦੋ ਹਜ਼ਾਰ ਉੱਨੀ ਵਿੱਚ ਸੰਗਰੂਰ ਹਲਕੇ ਤੋਂ ਦੁਬਾਰਾ ਸਤਾਰ੍ਹਵੀਂ ਲੋਕ ਸਭਾ ਲਈ ਮੈਂਬਰ ਪਾਰਲੀਮੈਂਟ ਚੁਣੇ ਗਏ। ਆਪ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦੀ ਚੋਣ ਲੜਨ ਲਈ ਅਸਤੀਫਾ ਦੇਣ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਬਾਈ ਤੱਕ ਮੈਂਬਰ ਪਾਰਲੀਮੈਂਟ ਰਹੇ। ਸਰਦਾਰ ਭਗਵੰਤ ਸਿੰਘ ਮਾਨ ਲੋਕ ਸੇਵਾ ਨੂੰ ਪ੍ਰਣਾਏ ਹੋਏ ਹਨ। ਆਪ ਇੱਕ ਚੈਰੀਟੇਬਲ ਐਨਜੀਓ ਲੋਕ ਲਹਿਰ ਫਾਊਂਡੇਸ਼ਨ ਵੀ ਚਲਾ ਰਹੇ ਹਨ, ਜੋ ਵਿਸ਼ੇਸ਼ ਜ਼ਰੂਰਤਾਂ ਵਾਲੇ ਬੱਚਿਆਂ ਦੀ ਮਦਦ ਕਰ ਰਹੀ ਹੈ। ਮੁੱਖ ਮੰਤਰੀ ਜੀ ਦਾ ਸੁਪਨਾ ਹੈ ਕਿ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਬਣੇ। ਇਸ ਲਈ ਇਹਨਾਂ ਨੇ ਆਪਣੀ ਮੁੱਖ ਮੰਤਰੀ ਦੀ ਸਹੁੰ ਵੀ ਸ਼ਹੀਦਾਂ ਤੇ ਗਦਰੀ ਬਾਬਿਆਂ ਦੀ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਵਿਖੇ ਚੁੱਕੀ ਸੀ। ਸਰਦਾਰ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਦਿਆਂ ਹੀ ਨੌਜਵਾਨਾਂ ਨੂੰ ਨੌਕਰੀਆਂ ਪ੍ਰਦਾਨ ਕਰਨ ਦੇ ਨਾਲ-ਨਾਲ ਪੰਜਾਹ ਹਜ਼ਾਰ ਤੋਂ ਵਧੇਰੇ ਇਹਨਾਂ ਨੇ ਨੌਕਰੀਆਂ ਪ੍ਰਦਾਨ ਕੀਤੀਆਂ ਤੇ ਨਾਲ ਹੀ ਇਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਇੱਕ ਵੱਡੀ ਲਹਿਰ ਆਰੰਭੀ। ਮੁੱਖ ਮੰਤਰੀ ਜੀ ਪਰੇਡ ਦੇ ਨਿਰੀਖਣ ਤੋਂ ਬਾਅਦ ਮੰਚ ਤੇ ਪਰਤ ਆਏ ਨੇ। ਉਹਨਾਂ ਦੇ ਨਾਲ ਪੰਜਾਬ ਦੇ ਚੀਫ ਸੈਕਟਰੀ ਸ਼੍ਰੀ ਕੈਪ ਸਿਨਹਾ, ਪੰਜਾਬ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ, ਫਰੀਦਕੋਟ ਦੇ S deputy commissioner madam Poonamdeep Kaur, D I G Ashwani Kapoor ਤੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੀ ਮੰਚ ਤੇ ਮੌਜੂਦ ਨੇ।
ਪਰੇਡ ਵਿਸ਼ਰਾਮ।
ਮੁੱਖ ਮੰਤਰੀ ਜੀ ਹੁਣ ਇਸ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਫਰੀਦਕੋਟ ਦੇ ਮੰਚ ਤੋਂ ਅੱਜ ਰਾਜ ਪੱਧਰੀ ਸਮਾਗਮ ਦੇ ਵਿੱਚ ਪੰਜਾਬ ਵਾਸੀਆਂ ਦੇ ਨਾਮ ਸੰਦੇਸ਼ ਦੇਣਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।